ਕੀ ਮਾਰਦੇ ਨੇ ਯਾਰ ਟਾਇਰ 'ਚ?
ਪਾੜ ਦਿੰਦੇ ਬਈ, ਸਾਰੇ ਪਾੜ ਗਏ ਟਾਇਰ।
ਸ਼ਰੇਆਮ ਧੱਕਾ ਕਰ ਰਹੀ ਹੈ ਮੋਦੀ ਸਰਕਾਰ। ਸ਼ਾਂਤਮਈ ਬੈਠੇ ਕਿਸਾਨਾਂ ਦੇ ਉੱਤੇ ਬੰਬਾਂ ਦਾ ਇਸਤੇਮਾਲ ਕੀਤਾ ਗਿਆ, ਪਲਾਸਟਿਕ ਗੋਲੀਆਂ ਦਾ ਇਸਤੇਮਾਲ ਕੀਤਾ ਗਿਆ, ਜੋ ਕਿ ਸਿਰਫ ਨਿੰਦਾਜਨਕ ਗੱਲ ਹੈ। ਇਹਨਾਂ ਨੂੰ ਸ਼ਰਮ ਨਹੀਂ ਆਉਂਦੀ। ਐ ਸ਼ਾਂਤਮਈ ਬੈਠੇ ਲੋਕਾਂ ਤੇ ਕੌਣ ਹਮਲਾ ਕਰਦਾ ਹੈ? ਕੌਣ, ਕਿਹੜਾ ਪ੍ਰਧਾਨ ਮੰਤਰੀ ਕਰਵਾਉਂਦਾ ਹੈ ਇਹ? ਇਹਨਾਂ ਨੂੰ ਵੋਟਾਂ ਅੱਗੇ ਤੋਂ ਨਹੀਂ ਪਾਉਣੀਆਂ ਚਾਹੀਦੀਆਂ।
ਕਿੰਨਾ ਨੁਕਸਾਨ ਕਰਕੇ ਗਏ ਨੇ ਨਾ।
ਉਹ ਬਈ, ਕਿਹੜੇ ਬੰਨੋਂ ਟਰੈਕਟਰ ਇਹ? ਇਹ ਧੂਰੀ ਪਤਾ ਨਹੀਂ, ਇਹ ਤਾਂ ਅੱਗ ਵੀ ਲੱਗ ਜਾਣੀ ਹੈ, ਭੈਣ ਤੇਲ ਡੁੱਲ੍ਹਿਆ ਪਿਆ ਯਾਰ ਭੈਣ।
ਕੀ ਨਾਮ ਹੈ ਵੀਰੇ ਤੁਹਾਡਾ?
ਗੁਰਪ੍ਰੀਤ ਸਿੰਘ।
ਗੁਰਪ੍ਰੀਤ ਸਿੰਘ, ਕਿੱਥੋਂ ਆਏ ਹੋ ਤੁਸੀਂ ਹੁਣ?
ਅਸੀਂ ਹੁਣ ਖਨੌਰੀ ਬਾਰਡਰ ਤੋਂ ਆਏ ਆ। ਜਮਾ ਧੁਰ ਤੱਕ ਦੀ ਅਸੀਂ ਉੱਥੇ ਖਨੌਰੀ ਬਾਰਡਰ ਤੇ ਮੌਜੂਦ ਰਹੇ। ਜੋ ਉੱਥੇ ਹਾਲਾਤ ਹੋਏ ਨੇ, ਬਹੁਤ ਹੀ ਬੁਰੇ ਹਾਲਾਤ ਸੀ। ਉੱਥੇ ਬਹੁਤ ਹੀ ਜ਼ਿਆਦਾ ਫਾਇਰਿੰਗ, ਪੁਲਿਸ ਵੱਲੋਂ ਹਮਲੇ ਕੀਤੇ ਗਏ ਨੇ, ਜੋ ਹੀ ਨਜਾਇਜ਼ ਹੀ ਨਿੰਦਾਜਨਕ ਨੇ।
ਜਿਹੜੇ ਉੱਥੇ ਵਹੀਕਲ ਖੜੇ ਸੀਗੇ, ਉਹਨਾਂ ਦੀ ਭੰਨ ਤੋੜ ਕਿਹਨਾਂ ਵੱਲੋਂ ਕੀਤੀ ਗਈ ਆ?
ਉਹਨਾਂ ਦੀ ਪੁਲਿਸ ਵੱਲੋਂ ਭੰਨ ਤੋੜ ਕੀਤੀ ਗਈ ਹੈ। ਪੁਲਿਸ ਵੱਲੋਂ ਪੰਜਾਬ ਦੀ ਹੱਦ ਦੇ ਵਿੱਚ ਆ ਕੇ ਕਾਰਾਂ, ਟਰੱਕਾਂ, ਟਰੈਕਟਰ, ਟਰਾਲੀਆਂ, ਪਾਣੀ ਦੀਆਂ ਟੈਂਕੀਆਂ ਦਾ ਨੁਕਸਾਨ ਕੀਤਾ ਗਿਆ ਹੈ। ਕਿਸਾਨ ਪਹਿਲਾਂ ਸਵੇਰੇ ਸ਼ਾਂਤਮਈ ਧਰਨੇ ਦਾ ਬੈਠੇ ਸੀਗੇ। ਉਹਨਾਂ ਨੇ ਕੋਈ ਆਪਣੇ ਕਿਸਾਨਾਂ ਕੋਲ ਕੋਈ ਵੀ ਹਥਿਆਰ ਨਹੀਂ ਸੀ, ਕੋਈ ਸਿਰਫ ਉਹਨਾਂ ਲਵੇ ਸੋਟੀਆਂ ਨੇ, ਨਾ ਕਿ ਉਹ ਕੋਈ ਬੰਬਬਾਰੀ ਕਰਨ, ਉਹ ਸ਼ਾਂਤਮਈ ਧਰਨਾ ਕਰ ਰਹੇ ਸੀ। ਪਰ ਪੁਲਿਸ ਵੱਲੋਂ ਆ ਕੇ ਪੰਜਾਬ ਦੀ ਹੱਦ ਵਿੱਚ ਜਿਹੜਾ ਹਮਲਾ ਕੀਤਾ ਗਿਆ ਹੈ, ਬਹੁਤ ਹੀ ਮਾੜਾ ਹੈ।
ਕਿਉਂ, ਕਾਰਨ ਕੀ ਹੋਇਆ? ਕਿਉਂਕਿ ਕਿਸਾਨਾਂ ਵੱਲੋਂ ਇੱਕ ਧੂਆਂ ਚ ਪਰਾਲੀ ਨੂੰ ਜਲਾਉਣ ਦਾ ਹੋਇਆ ਸੀਗਾ, ਉਸ ਤੋਂ ਬਾਅਦ ਇਹ ਹੋਇਆ ਸਾਰਾ ਕੁਝ।
ਹਾਂਜੀ, ਇਹ ਕਿਸਾਨਾਂ ਨੂੰ ਇਹ ਤੀਗਾ ਵੀ ਧੂਏ ਨਾਲ ਉਹਨਾਂ ਨੂੰ ਪਿੱਛੇ ਹਟਣਗੇ, ਵੀ ਅਸੀਂ ਦਿੱਲੀ ਵੱਲ ਕੂਚ ਕਰਾਂਗੇ, ਪਰ ਉਲਟੋ ਇਸ ਦੇ ਹੋਇਆ। ਉਹਨਾਂ ਨੇ ਖੇਤਾਂ ਵਿੱਚ ਦੀ ਆ ਕੇ ਕਿਸਾਨਾਂ ਤੇ ਫਾਇਰਿੰਗ ਕਰਨੀ, ਅਥਰੂ ਗੈਸ ਦੇ ਗੋਲੇ ਫਾਇਰ ਕਰੇ ਜਾਂ ਹੋਰ ਜਿਹੜੇ ਵੀ ਉਹਨਾਂ ਲਵੇ ਹਥਿਆਰ ਸੀ, ਉਹਨਾਂ ਦੁਆਰਾ ਫਾਇਰ ਕੀਤੇ ਗਏ ਨੇ ਤੇ ਉਹਦੇ ਵਿੱਚ ਜਾਨ ਮਾਲ ਦਾ ਬਹੁਤ ਨੁਕਸਾਨ ਹੋਇਆ, ਇੱਕ ਬਹੁਤ ਕਿਸਾਨ ਜ਼ਖਮੀ ਹੋਏ ਨੇ।
ਟਰੈਕਟਰ ਟਰਾਲੀਆਂ?
ਟਰੈਕਟਰ ਟਰਾਲੀਆਂ ਭੰਨੀਆਂ ਗਈਆਂ ਨੇ, ਟੈਂਕੀਆਂ ਖੇਤਾਂ 'ਚ ਉਲਟਾਈਆਂ ਗਈਆਂ ਨੇ, ਕਾਰਾਂ ਦੇ ਸ਼ੀਸ਼ੇ, ਬੋਰਨਟ, ਬੈਟਰੀਆਂ ਕੱਢ ਕੇ ਲੈ ਗਏ। ਜੋ ਰਾਸ਼ਨ ਦੀ ਟਰਾਲੀਆਂ ਦੇ ਵਿੱਚ ਜਾਂ ਬਜ਼ੁਰਗ ਬੈਠੇ ਸੀ ਟਰਾਲੀਆਂ ਦੇ ਵਿੱਚ, ਉਹਨਾਂ ਨੂੰ ਵੀ ਕੁੱਟਿਆ ਗਿਆ ਹੈ।